ਬਹੁਤ ਧੀਰੇ ਨੂੰ ਕੱਟਣਾ ਵਾਪਰੀ ਬਹੁਤ ਮੰਦ ਭਾਗੀ ਕੱਟਣਾ ਵਾ ਕਿ ਉਹ ਤੁਸੀਂ ਨੈਟ ਤੇ ਸਾਰੇ ਦੇਖ ਹੀ ਰਹੇ ਹੋ ਕਿ ਉਹ ਕਿੱਦਾਂ ਪੁਲਿਸ ਮੁਲਾਜ਼ਮੋ ਦੇ ਨਾਲ ਉਹਨਾਂ ਦੇ ਵਾਲਾਂ ਤੋਂ ਫੜ ਕੇ ਖਿੱਚ ਰਹੇ ਆ ਧੂ ਰਹੇ ਆ ਮਾਰ ਰਹੇ ਆ ਉਹ ਤਰਲੇ ਲੈ ਰਿਹਾ ਤੋਂ ਦੀ ਕੋਈ ਨਹੀਂ ਸੁਣੀ ਜਾ ਰਹੀ ਇਹ ਬਹੁਤ ਮਾੜੀ ਗੱਲ ਆ ਇਹ ਜਿਹੜਾ ਇੱਕ ਸਿੱਖ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚਾਈ ਇਹਦੇ ਨਾਲ ਕਿ ਕੇਸਾਂ ਦੀ ਬੇਅਦਬੀ ਕੇਸਾਂ ਤੋਂ ਧੂਕ ਕੇ ਉਹਨੂੰ ਉਹਦੇ ਨਾਲ ਇਦਾਂ ਦਾ ਵਿਹਾਰ ਕਰਨਾ ਕਿ ਇੱਕ ਉਹ ਬੰਦਾ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਥੋੜਾ ਜਿਹਾ ਠੀਕ ਨਹੀਂਗਾ ਉਹੋ ਜਿਹੇ ਬੰਦੇ ਨਾਲ ਤੇ ਬਹੁਤ ਪਿਆਰ ਮੁਹੱਬਤ ਨਾਲ ਵਰਤਨ ਦੀ ਲੋੜ ਸੀ ਪਰ ਉਹਨਾਂ ਨੇ ਬਹੁਤ ਜ਼ਾਲਮਾਨਾ ਹਰਕਤ ਕੀਤੀ ਉਹਦੇ ਇਸੇ ਪੂਰੇ ਨਖੇਦੀ ਕਰਦੇ ਆ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਆ ਕਿ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹ ਜਿਹੜਾ ਮੁਲਾਜ਼ਮਾ ਨੇ ਇਹੋ ਜਿਹੀ ਹਰਕਤ ਕੀਤੀ ਆ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਕਿ ਤੇ ਪੁਲਿਸ ਦੀ छवि ਨੂੰ ਵੀ ਬਰਕਰਾਰ ਰੱਖਿਆ ਜਾਵੇ ਕਿ ਕਿ ਇਹ ਪੁਲਿਸ ਦੇ ਉੱਪਰ ਵੀ ਬਹੁਤ ਵੱਡਾ ਦਾਗ ਹੈ ਕਿ ਪੁਲਿਸ ਹਰ ਇੱਕ ਜਗ੍ਹਾ ਧੱਕਾ ਕਰਦੀ ਆ ਤੇ ਇਸ ਕਰਕੇ ਮੇਰੇ ਖਿਆਲ ਹੈ ਕਿ ਅਸੀਂ ਐਸਐਸਪੀ ਸਾਹਿਬ ਨੂੰ ਹੋਰ ਡੀਜੀਪੀ ਤੱਕ ਵੀ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਕੇ ਜਾਂਚ ਕਰਕੇ ਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਹਾਈ ਗੁਰਗਾ ਖਾਲਸਾ ਹਾਈ ਗੁਰਗਾ ਜੀ ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਦਿਨੇਵਾਲ ਪਿੰਡ ਦੇ ਵਿੱਚੋਂ ਇਸ ਧਰਮਪ੍ਰੀਤ ਸਿੰਘ ਸਿੱਖ ਬੱਚੇ ਦੀ ਜਿਹਨੂੰ ਕਿ ਮੁੱਖ ਮੰਤਰੀ ਨਾਲ ਦੇ ਨਾਲ ਸੰਬੋਧਨ ਕੀਤਾ ਜਾਂਦਾ ਇੰਟਰਨੈਟ ਦੇ ਉੱਤੇ ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਇਹਦੇ ਉੱਪਰ ਪੁਲਿਸ ਬੁਲਾ ਲਈ ਬਸ ਇਹ ਠੀਕ ਆ ਵੀ ਜਦੋਂ ਗੁੱਸੇ ਦੇ ਵਿੱਚ ਜਦੋਂ ਵੱਦਾ ਹੁੰਦਾ ਇਹਨੇ ਮੰਦਾ ਕਿ ਕੁਝ ਇਟਾ ਰੋੜੇ ਜਿਹੜੇ ਆ ਉਹਨਾਂ ਦੇ ਗੇੜ ਦੇ ਉੱਤੇ ਮਾਰੇ ਪਰ ਉਹਦਾ ਵੀ ਕਾਰਨ ਹੈ ਵੀ ਉਹਨਾਂ ਵੱਲੋਂ ਜਾਂ ਉਹਨਾਂ ਵਰਗੇ ਚੰਦ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ ਮਤਲਬ ਬਹੁਤ ਅਜਿਹੀਆਂ ਗੱਲਾਂ ਕੀਤੀ ਜਾਂਦੀਆਂ ਸੀਗੀਆਂ ਜਿਹੜੀਆਂ ਗਲਤ ਨੇ ਇਹਦੀ ਸ਼ਾਂ ਦੇ ਖਿਲਾਫ ਕਿਉਂਕਿ ਨੈੱਟ ਦੇ ਉੱਤੇ ਪਹਿਲਾਂ ਇਹਦਾ ਚੱਲਦਾ ਸੀ ਸਿਸਟਮ ਜਿਹੜੇ ਪੁਲਿਸ ਮੁਲਾਜ਼ਮ ਆਏ ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ ਆ ਕੇ ਇਹਨੂੰ ਪੁੱਛਦੇ ਜਾਂ ਨਾ ਪੁੱਛਦੇ ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਆਉਂਦੇ ਤੇ ਕਾਨੂੰਨੀ ਕਾਰਵਾਈ ਕਰਦੇ ਪਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੁੱਟਿਆ ਕੁੱਟਿਆ ਦਾ ਕੁੱਟਿਆ ਜਿਹੜੇ ਕੇਸਾਂ ਦੀ ਵੀ ਵੀ ਕੀਤੀ ਉਹਨਾਂ ਦੇ ਵੱਲੋਂ ਫੜ ਕੇ ਧੂਕੇ ਇਹ ਬਿਲਕੁਲ ਵੀ ਜਿਹੜੀ ਆ ਉਹ ਸਹਿਯੋਗ ਨਹੀਂ ਹੈਗੀ ਜੀ ਹੁਣ ਅਸੀਂ ਪੰਜਾਬ ਚ ਰਹਿੰਦੇ ਆ ਵੀ ਬਾਹਰ ਤਾਂ ਸੀ ਸਾਡੇ ਬੰਦਿਆਂ ਦਸਤਾਰ ਲਾਥੀ ਰਹੀਆਂ ਨੇ ਕਿ ਦੇਖੋ ਕੇਸ ਕੱਟ ਕੇ ਲੈ ਜਾਂਦਾ ਕਦੀ ਕੁਝ ਹੁੰਦਾ ਜੇ ਪੰਜਾਬ ਦੇ ਵਿੱਚ ਵੀ ਉਹ ਵੀ ਪੁਲਸ ਜਿਹੜੀ ਕਿ ਰਖੇਕ ਮੰਨੀ ਜਾ ਰਹੀ ਆ ਪੰਜਾਬ ਦੇ ਵਿੱਚ ਕਾਨੂੰਨ ਨੂੰ ਲਾਅ ਐਂਡ ਆਰਡਰ ਨੂੰ ਚੰਗੀ ਤਰ੍ਹਾਂ ਚਲਾਉਣ ਦੇ ਵਾਸਤੇ ਨੇ ਉਹਨਾਂ ਦੇ ਵੱਲੋਂ ਜ਼ਿੰਮੇਵਾਰ ਬੰਦਿਆਂ ਵੱਲੋਂ ਇਸ ਤਰੀਕੇ ਨਾਲ ਕੇਸਾਂ ਦੀ ਬਿਰਮਤੀ ਕੀਤੀ ਜਾਵੇ ਧੋਇਆ ਜਾਵੇ ਤੇ ਕਟਮਾਰਕ ਕੀਤੀ ਜਾਵੇ ਇਹ ਬਿਲਕੁਲ ਵੀ ਜਿਹੜਾ ਉਹ ਬਰਦਾਸ਼ਤਯੋਗ ਨਹੀਂ ਹੈਗਾ ਇਹ ਕੇਸ ਕਿਸੇ ਦੀ ਦੀਜੀ ਨਹੀਂ ਇਹ ਕੇਸ ਗੁਰੂ ਦੀ ਮੋਹਰ ਆ ਗੁਰੂ ਸਾਹਿਬ ਦਾ ਹੁਕਮ ਆ ਕਿ ਬਿਨਾ ਸ਼ਸਤਰ ਕੇ ਸਿੰਘ ਦੇ ਉਹਨਾਂ ਦਦਾਰੇ ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਤਕਾਰ ਰੁਤਬਾ ਕੇ ਸਾਨੂੰ ਬਖਸ਼ਿਆ ਤੇ ਪਰ ਇਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਸ਼ੋਭੀ ਖਰਾਬ ਕੀਤੀ ਉੱਥੇ ਜਿਹੜਾ ਇਹਨਾਂ ਨੇ ਕੰਮ ਕੀਤਾ ਬੜਾ ਮਾੜਾ ਤੇ ਮੰਦ ਭਾਗਾ ਅੱਜ ਅਸੀਂ ਸਾਡੇ ਵਿੱਚ ਗੈਨੀ ਤੇਜਵੀਰ ਸਿੰਘ ਜੀ ਦਮਨੂਕ ਸਾਹਿਬ ਆਪ ਜੀ ਜਾਣਦੇ ਹੋ ਤੇ ਸਤਕਾਰਯੋਗ ਬਾਪੂ ਜੀ ਦੀ ਭਾਈ ਅਮਰਪਾਲ ਸਿੰਘ ਦੇ ਪਿਤਾ ਜੀ ਬਾਪੂਤਰ ਸੇਮ ਸਿੰਘ ਜੀ ਅਤੇ ਹੋਰ ਬੀਨਤ ਸਿੰਘ ਨੌਜਵਾਨ ਜਥੇਬੰਦੀਆਂ ਸਾਰੇ ਥਾਣਾ ਗੋਂਦਵਾਲ ਵਿਖੇ ਆਏ ਆ ਨਾਲ ਇਹਨੂੰ ਮੁੱਖ ਮੰਤਰੀ ਨੂੰ ਲੈ ਕੇ ਤੇ ਲਿਖਤੀ ਇੱਕ ਦਰਖਾਸਤ ਅਸੀਂ ਦਿੱਤੀ ਹੈ ਕਿਉਂਕਿ ਇਹਨਾਂ ਦੇ ਸੀਨੀਅਰ ਅਫਸਰ ਵੱਲੋਂ ਕੱਲ ਇੱਕ ਵੀਡੀਓ ਪਾਈ ਗਈ ਸੀ ਤੇ ਇਹ ਕਿਹਾ ਗਿਆ ਸੀ ਕਿ ਜੇਕਰ ਸਾਨੂੰ ਕੋਈ ਲਿਖਤੀ ਦਰਖਾਸਤ ਸਾਡੇ ਮੁਲਾਜ਼ਮਾਂ ਦੇ ਖਿਲਾਫ ਮਿਲੂਗੀ ਤੇ ਅਸੀਂ ਕਾਰਵਾਈ ਕਰਾਂਗੇ ਸਾਨੂੰ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਉੱਪਰ ਸਸਪੈਂਡ ਜਿਹੜਾ ਵਾ ਉਹ ਕੋਈ ਐਡੀ ਵੱਡੀ ਗੱਲ ਨਹੀਂ ਉਹ ਥੋੜੇ ਦਰਾਂ ਚ ਫਿਰ ਉਹਨੇ ਬਹਾਲ ਹੋ ਜਾਣਾ ਅੱਜ ਅਸੀਂ ਜਿਹੜੀ ਦਰਖਾਸਤ ਦਿੱਤੀ ਆ ਇਹਦੇ ਵੱਲੋਂ ਉਹਦੇ ਵਿੱਚ ਇਹ ਪੋਰਜੋਰ ਮੰਗੇ ਕੀਤੀ ਕਿ ਡਿਸਮਿਸ ਕੀਤਾ ਜਾਵੇ ਉਹਨਾਂ ਨੂੰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਖਾਸ ਕਰਕੇ ਧਾਰਮਿਕ ਭਾਵਨਾ ਨਾਲ ਤਹਿ ਜਿਹੜਾ 295 ਇਹਦਾ ਪਰਚਾ ਦਰਜ ਕੀਤਾ ਜਾਵੇ ਆਸ ਕਰਦੇ ਆਂ ਤੇ ਪ੍ਰਸ਼ਾਸਨ ਜਿਲ੍ਹਾਵਾ ਉਹ ਬੜੇ ਸੋਹਣੇ ਢੰਗ ਦੇ ਨਾਲ ਇਸ ਮਸਲੇ ਨੂੰ ਸਮਝਦਿਆਂ ਹੋਇਆ ਕਿ ਬੜਾ ਸੈਂਸਿਟਿਵ ਮਸਲਾ ਤੁਸੀਂ ਜਾਣਦੇ ਹੋ ਕਿਵੇਂ ਇੰਟਰਨੈਟ ਦੇ ਉੱਤੇ ਵੀਡੀਓ ਵਾਇਰਲ ਆ ਤੇ ਹਰ ਸਿੱਖ ਦੀ ਭਾਵਨਾ ਜਿਹੜੀ ਆ ਉਹਨੂੰ ਠੇਸ ਪਹੁੰਚੀ ਆ ਤੇ ਆਸ ਕਰਦੇ ਆ ਕਿ ਜਿਹੜੇ ਵੀ ਸੀਨੀਅਰ ਅਫਸਰ ਨੇ ਇੱਥੇ ਉਹ ਬਿਨਾਂ ਦੇਰੀ ਕੀਤੇ ਆ ਸਾਡੀ ਇਸ ਜਿਹੜੀ ਮੰਗ ਆ ਸਾਰੇ ਹਰ ਇੱਕ ਸਿੱਖ ਦੀ ਹਰ ਇੱਕ ਪੰਜਾਬੀ ਦੀ ਉਹਨੂੰ ਮੰਨਦਿਆਂ ਹੋਇਆ ਉਹਨਾਂ ਦੇ ਕਾਰਵਾਈ ਕਰਨਗੇ ਤੇ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਮੂਜੂ ਬੂਰਨ ਜਿਹੜਾ ਉਹ ਫਿਰ ਸਾਨੂੰ ਸੰਘਰਸ਼ ਜਿਹੜਾ ਵੀ ਕੋਈ ਜਿਵੇਂ ਸੰਗਤ ਤੋਂ ਕੰਮ ਕਰੂਗੀ ਦਲਵੀਰ ਕਰਕੇ ਸਾਨੂੰ ਸਖਤ ਕਦਮ ਚੱਕਣੇ ਪੈਣਗੇ ਅਸੀਂ ਨਹੀਂ ਚਾਹੁੰਦੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲਾਅ ਨ ਆਰਡਰ ਬੜਿਆ ਰਵੇ ਪ੍ਰੇਮ ਪਿਆਰ ਬੜਿਆ ਰਵੇ ਪਰ ਇਸੇ ਤਰ੍ਹਾਂ ਕੇਸ ਵੀ ਬਾਰ-ਬਾਰ ਸਾਡੇ ਕੋਲ ਨਹੀਂ ਪਟਵਾਏ ਜਾਂਦੇ ਪੱਗਾਂ ਵੀ ਨਹੀਂ ਲਵਾਈਆਂ ਜਾਂਦੀਆਂ ਸਾਡੇ ਕੋਲ ਕਕਾਰਾ ਦੀ ਬੇਦਵੀ ਵੀ ਨਹੀਂ ਕਰਾਈ ਜਾਂਦੀ ਇਸ ਕਰਕੇ ਜਿੰਨਾ ਜਿਵੇਂ ਮਹਾਰਾਜ ਸੇਵਾ ਲੈਣਗੇ ਜਿਵੇਂ ਮਹਾਰਾਜ ਦਾ ਹੁਕਮ ਹੋਊਗਾ ਉਹ ਸਾਰੇ ਸੇਵਾ ਕਰਾਂਗੇ ਸੋ ਬਾਪੂ ਜੀ ਇਹਨੂੰ ਬੇਨਤੀ ਹੈ ਕਿ ਉਹ ਵੀ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ ਆਪ ਜੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ 9